ਹਾਂਜੀ, ਗੁਰਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਬੇਨਤੀ ਕਰਦਾ ਜੀ, ਤੇ ਜੋ ਆਪਣਾ ਪ੍ਰੋਜੈਕਟ ਸੀ ਜੀ, ਆਪਣਾ Dhan Dhan Baba Isher Singh Ji Nanaksar ਦੇ ਬਚਨ ਜੋ ਸਰਵਣ ਕਰਾਉਂਦੇ ਸੀ, ਉਹ ਪ੍ਰੋਜੈਕਟ ਦੀ ਲੜੀ ਦੇ ਵਿੱਚ ਗਾਹਾਂ ਆਪਾਂ ਚੱਲ ਰਹੇ ਜੀ। ਤੇ ਆ ਪਹਿਲਾਂ ਥੋੜ੍ਹੀ ਜਿਹੀ ਡਿਸਟਰਬੈਂਸ ਹੋ ਗਈ ਸੀ, ਮੈਂ ਹੁਣ ਦੁਬਾਰਾ ਫਿਰ ਕਰਨ ਲੱਗਿਆ ਜੀ, ਪਤਾ ਨਹੀਂ ਕੀ ਪ੍ਰੋਬਲਮ ਪੈ ਗਈ ਸੀ, ਕੋਈ ਸੀਗੀ ਪ੍ਰੋਬਲਮ। ਤੇ ਵੀ ਅੱਜ ਦੀ ਸਾਖੀ ਜਿਹੜੀ ਹੈ ਜੀ, ਵੀ ਇਹ ਵੀ ਭਾਈ ਕੁੰਦਨ ਲਾਲ ਜੀ ਦੀ ਆ। ਭਾਈ ਕੁੰਦਨ ਲਾਲ ਜੀ ਜੋ ਕਿ ਰਿਵਾੜੀ ਰਹਿੰਦੇ ਸੀ ਤੇ ਵੀ ਉਹਨਾਂ ਦੀ ਇੱਕ ਸਾਖੀ ਆ। ਤੇ ਵੀ ਉਹ ਕਿਸ ਤਰ੍ਹਾਂ ਬਾਬਾ ਜੀ ਨੇ ਉਹਨਾਂ ਨੂੰ ਵੀ ਉਹਨਾਂ ਦੇ ਖੁਸ਼ ਸੀ, ਬੜਾ ਸੁੰਦਰ ਜਵਾਨ ਸੀ ਮੁੰਡਾ, ਤੇ ਵੀ ਸੇਵਾ ਕਰਦੇ, ਦੋ ਦੋ ਬੋਰੀਆਂ ਜੀ ਕਹਿੰਦੇ ਸੀਮਿੰਟ ਦੀਆਂ ਚੱਕ ਕੇ ਲੈ ਜਾਂਦੇ ਸੀ। ਭਾਈ ਸਾਹਿਬ ਹਰਬੰਸ ਸਿੰਘ ਜੀ ਜਗਾਧਰੀਆਂ ਦੇ ਉਹ ਨੇੜੇ ਦੇ ਰਿਸ਼ਤੇਦਾਰ ਸੀਗਾ, ਤੇ ਬਾਬਾ ਜੀ ਵੀ ਬਹੁਤ ਉਹਨਾਂ ਤੇ ਖੁਸ਼ ਸੀ, ਕੁੰਦਨ ਲਾਲ ਤੇ ਬਹੁਤ ਖੁਸ਼ ਸੀ, ਤੇ ਸੇਵਾ ਬਹੁਤ ਤਾਹਾਂ ਉੱਪਰ ਤੱਕ ਦੋ ਦੋ ਬੋਰੀਆਂ ਸੀਮਿੰਟ ਦੀਆਂ ਲੈ ਕੇ ਜਾਂਦੇ ਹੁੰਦੇ ਸੀ। ਤੇ ਵੀ ਉਹਨਾਂ ਦਾ ਪਹਿਲਾਂ ਵੀ ਆਪਾਂ ਮੈਂ ਸੰਪਰਕ ਵੀ ਦੱਸਦਾ ਜੀ, ਕਿਉਂਕਿ ਨਿੰਦਕਾਂ ਨੂੰ ਕਈ ਹੁੰਦਾ ਜੀ ਵੀ ਘਬਰਾਹਟ ਚ ਆ ਜਾਂਦੇ ਵੀ ਸਾਨੂੰ ਪਤਾ ਲੱਗੇ ਕੌਣ ਹੈ। ਉਹਨਾਂ ਵੀ ਦੇਖੋ ਜੀ, ਉਹਨਾਂ ਦਾ ਕਮਲਜੀਤ ਸਿੰਘ ਰਾਜਨ ਮੁੰਡਾ, ਕਮਲਜੀਤ ਸਿੰਘ ਰਾਜਨ ਸੁਪੁੱਤਰ ਅਨਮੋਲ ਰਤਨ ਸਿੰਘ ਲੱਕੀ। ਇਹ ਨਾ ਜੀ ਇਹਨਾਂ ਦੇ ਅਨਮੋਲ ਰਤਨ ਸਿੰਘ ਲੱਕੀ ਦੇ ਸਕੇ ਮਾਮਾ ਜੀ ਸੀ ਕੁੰਦਨ ਲਾਲ ਜੀ। ਕੁੰਦਨ ਲਾਲ ਜੀ ਸਕੇ ਮਾਮਾ ਜੀ ਸੀ। ਤੇ ਉਹਨਾਂ ਦੇ ਤੇ ਉਹ ਗੱਲ ਕਰ ਸਕਦੇ ਉਹਨਾਂ ਦਾ ਬਈ ਕਲਿਆਣ ਨਗਰ ਜਗਾਧਰੀ ਰਹਿੰਦੇ ਆ ਜੀ, ਤੇ ਹਾਊਸ ਨੰਬਰ 408। ਤੇ ਉਹਨਾਂ ਦਾ ਟੈਲੀਫੋਨ ਨੰਬਰ 98961 75455, ਇਹ ਟੈਲੀਫੋਨ ਨੰਬਰ ਹੈ। ਤੇ ਬਾਬਾ ਜੀ ਬਚਨ ਕਰਦੇ ਵੀ ਮਹਾਂਪੁਰਸ਼ਾਂ ਦੀ ਪਛਾਣ ਕਰੋ। ਉਸ ਤੋਂ ਮਹਾਂਪੁਰਸ਼ਾਂ ਦੀ ਪਛਾਣ ਦੇ ਬਾਬਾ ਜੀ ਨੇ ਦੋ ਤਰੀਕੇ ਦੱਸਿਆ, ਇਸਤਰੀ ਨੂੰ ਮਾਤਾ ਤਾਂ ਪੈਸੇ ਨੂੰ ਗਊ ਦਾ ਹੱਡ ਸਮਝੇ। ਉਹ ਤੇ ਉਹਦੇ ਤੇ ਵੀ ਉਹਦੇ ਬਾਬਾ ਜੀ ਬਚਨ ਕਰਦੇ ਸੀ, ਇਹ ਮਹਾਂਪੁਰਸ਼ ਦੀ ਅਸਲੀ ਮਹਾਂਪੁਰਸ਼ ਦੀ ਪਛਾਣ। ਜੇ ਮਹਾਂਪੁਰਸ਼ ਹੀ ਪੈਸੇ ਮਗਰ ਭੱਜਿਆ ਫਿਰੇ, ਹਰ ਵਕਤ ਪੈਸਾ ਪੈਸਾ ਕਰਦਾ ਫਿਰੇ, ਉਹ ਤਾਂ ਫਿਰ ਫਾਇਦਾ ਨਹੀਂ ਕੋਈ ਜੀ ਉਹਦਾ। ਤੇ ਵੀ ਬਾਬਾ ਜੀ ਜਿਸ ਗੁਰਬਾਣੀ ਦੇ ਵਿੱਚ, ਜਿਨ ਸੰਤਨ ਜਾਣਿਆ ਤੂੰ ਠਾਕੁਰ ਤੇ ਆਏ ਪਰਵਾਨ, ਜਿਨ ਸੰਤਨ ਜਾਣਿਆ ਤੂੰ ਠਾਕੁਰ ਤੇ, ਵੀ ਇੱਕੋ ਜੋਤ ਜਾਣਦੇ, ਇਹ ਕੋਈ 84 ਲੱਖ ਜੂਨਾਂ ਦੀ ਗੱਲ, ਇੱਕੋ ਆਏ ਤੇ ਪਰਵਾਨ। ਜਨ ਕਾ ਸੰਗ ਪਾਈਏ ਵਡਭਾਗੀ, ਨਾਨਕ ਸੰਤਨ ਕੇ ਕੁਰਬਾਨ। ਇਹ 1217 ਅੰਗ ਚ ਆਉਂਦਾ ਹੈ। ਇਹ ਫਿਰ ਸਾਖੀ ਇਸ ਤਰ੍ਹਾਂ ਚੱਲਦੀ ਸੀ। ਫਿਰ ਉਹ ਜਿਹੜੀ ਸੀ ਵੀ ਬਾਬੇ ਬਚਨ ਕਰਦੇ ਵੀ ਉਹ ਸੰਤਾਂ ਦੀ ਪਛਾਣ ਇੱਥੋਂ ਦੀ ਆ, ਜੋ ਇਸਤਰੀ ਨੂੰ ਮਾਤਾ ਸਮਝੇ, ਪੈਸੇ ਨੂੰ ਗਊ ਦਾ ਹੱਡ ਸਮਝੇ, ਉਹ ਵੀ ਉਹ ਸੰਤ ਦੀ ਉੱਪਰ ਸੰਗਤ ਕਰੋ। ਵੀ ਆਪਣਾ ਉਹ ਨਾ ਵੀ ਸੰਤੀ ਵੀ ਪੈਸਾ ਪੈਸਾ ਕਰਦਾ ਮਗਰ ਭੱਜਿਆ ਫਿਰੇ, ਉਹ ਨਹੀਂ ਜੀ ਗੱਲ, ਇਹ ਠੀਕ ਹੈ, ਇਹ ਠੀਕ ਨਹੀਂ ਗੱਲ। ਬਾਬਾ ਜੀ ਇਸ ਚੀਜ਼ ਤੇ ਸਖਤ ਪਹਿਰਾ ਦਿੱਤਾ ਸੀ। ਤੇ ਬਾਬਾ ਜੀ ਵੈਸੇ ਕਹਿੰਦੇ ਵੀ ਜਦੋਂ ਗੁੰਬਦ ਬਣਨਾ ਸੀ, ਉਦੋਂ ਬਾਬਾ ਜੀ ਨੇ ਬਚਨ ਕੀਤਾ, ਸਾਰੇ ਠਠਿਆਰ ਸਿੱਖ ਆਏ ਜੀ, ਜਗਾਧਰੀ, ਰਿਵਾੜੀ ਤੇ ਜਮਨਾ ਨਗਰ, ਪਿੱਪਲੀ ਸਾਰੇ ਆਏ। ਤੇ ਬਾਬਾ ਜੀ ਨੇ ਬਚਨ ਕੀਤਾ ਵੀ ਵੀ ਸਾਨੂੰ ਉੱਤਮ ਸੇਵਾ ਦੇਣੀ ਆ, ਪਰ ਸੇਵਾ ਤਾਂ ਦੇਣੀ ਵੀ ਉੱਤਮ ਸੇਵਾ, ਪਰ ਅੰਮ੍ਰਿਤ ਛਕਣਾ ਪਊ। ਉਸ ਵਕਤ 1300 ਹਿੰਦੂ ਪਰਿਵਾਰਾਂ ਨੇ ਅੰਮ੍ਰਿਤ ਛਕਿਆ ਸੀ। ਭਾਈ ਸਾਹਿਬ ਜਗਾਧਰੀ ਵਾਲੇ ਨੇ ਵੀ ਵੀਡੀਓ 'ਚ ਵੀ ਦੱਸਿਆ ਜੀ, 1300 ਉਹਨਾਂ ਵਿੱਚੋਂ ਵੀ ਇਹ ਵੀ ਪਰਿਵਾਰ ਆਉਂਦੇ ਸੀ। ਹਾਂਜੀ, ਤੇ ਆਉਂਦੇ ਸੀ ਜਿਸ ਤਰ੍ਹਾਂ ਬਾਬਾ ਜੀ ਬਚਨ ਕਰਦੇ ਸੀ ਵਾਹਿਗੁਰੂ ਸ਼ਬਦ ਦੀਆਂ, ਬਾਬਾ ਜੀ ਨੇ ਨਿਤਨੇਮ ਵੀ ਦੱਸਿਆ ਹਿੰਦੂਆਂ ਨੂੰ, ਜਿਵੇਂ 80 ਮਾਲਾ ਵਾਹਿਗੁਰੂ ਸ਼ਬਦ ਦੀ ਫੇਰਦੇ ਆਪਾਂ, ਤੇ ਵੀ ਵਾਹਿਗੁਰੂ ਸ਼ਬਦ ਦੀਆਂ 108 ਮਣਕੇ ਆਈਆਂ, ਤੇ ਵੀ 6 ਮਾਲਾ ਫੇਰਨੀਆਂ। ਹਿੰਦੂਆਂ ਨੇ ਕਿਹਾ ਸੀ 160 ਮਣਕੇ, 160 ਮਾਲਾ। ਇਹ ਵਾਹਿਗੁਰੂ ਸ਼ਬਦ ਚਾਰ ਲਫ਼ਜ਼ ਆ, ਤੇ ਰਾਮ ਦੀ ਮਾਲਾ ਫੇਰੋ 160, ਉਹ ਦੋ ਅੱਖਰ ਆ। ਤੇ ਬਾਬਾ ਜੀ ਬਚਨ ਕੀਤੇ 160। ਮਹਾਂਪੁਰਸ਼ਾਂ ਦੇ ਨਾਮ ਜਪਾਉਣ ਦੀਆਂ ਵਿਧੀਆਂ ਹੁੰਦੀਆਂ ਜੀ, ਇਹ ਵਿਧੀਆਂ ਹੁੰਦੀਆਂ ਇਸ ਨਾਮ ਜਪਾਉਣ ਦੀਆਂ, ਉਸ ਦੇ ਵਿੱਚ ਵੀ ਵਿਧੀ ਦੇ ਮੁਤਾਬਕ ਹੀ ਉਹ ਵੀ ਨਾਮ ਜਪਾਉਂਦੇ ਸੀ, ਜਿੰਨੇ ਮਹਾਂਪੁਰਸ਼ ਹੁੰਦੇ ਨਾਮ ਜਪਾਉਂਦੇ ਸੀ। ਫਿਰ ਉਹਦੇ ਚ ਜਿਸ ਤਰ੍ਹਾਂ ਜੀ ਵੀ ਜਿਸ ਤਰ੍ਹਾਂ ਵੀ ਗੁਰਬਾਣੀ ਦੇ ਵਿੱਚ ਆਉਂਦਾ ਜੀ, ਫਿਰ ਉਸ ਵਿੱਚ ਕੀ ਹੁੰਦਾ ਜੀ, ਫਿਰ ਉਸ ਵਿੱਚ ਬਾਬਾ ਜੀ ਬਚਨ ਕੀਤੇ ਸੀ ਵੀ ਜੀ ਇਸ ਤਰ੍ਹਾਂ ਦੇ ਫਿਰ ਦੁੱਖ ਤੁਹਾਡੇ ਦੂਰ ਹੋ ਜਾਂਦੇ ਆ। ਹਾਂਜੀ, ਦੁੱਖ ਬਿਨਸੇ ਕੀਆ ਸੁਖ ਡੇਰਾ, ਦੁੱਖ ਵਿਨਾਸ਼ ਕੀਆ ਸੁਖ ਡੇਰਾ, ਤਾਂ ਤ੍ਰਿਪਤ ਰਹੇ ਅਘਾਈ ਹੈ, ਤਾਂ ਤ੍ਰਿਪਤ ਰਹੇ ਅਘਾਈ। ਤੇ ਦੁੱਖ ਦੂਰ ਹੋ ਜਾਂਦਾ, ਸੁੱਖ ਦਾ ਡੇਰਾ ਆ ਜਾਂਦਾ ਜੀ ਵਿੱਚ। ਇਹ ਬਾਬਾ ਜੀ ਫਿਰ ਬਚਨ ਸੀਗੇ ਕਰਦੇ, ਇਹ ਬਾਬਾ ਜੀ ਬਚਨ ਕੀਤੇ। ਫਿਰ ਇਹ ਬਹੁਤ ਸੇਵਾ ਚੱਲ ਰਹੀ ਸੀ ਜੀ। ਫਿਰ ਉਹਨਾਂ ਵੀ ਜਿਸ ਤਰ੍ਹਾਂ ਬਾਬਾ ਜੀ ਕੋਈ ਹਿੰਦੂ ਪਰਿਵਾਰ ਜਿਵੇਂ ਤੇ ਵੀ ਬਿਰਲਾ ਸੇਠ ਬਾਬਾ ਜੀ ਸੰਗੀ ਸੀ, ਹਿੰਦੂਆਂ ਦੇ ਸਨਾਤਨ ਧਰਮ ਦੇ ਗੁਰੂ ਗੋਸਵਾਮੀ ਗਣੇਸ਼ ਦੱਤ ਬਾਬਾ ਜੀ ਸੀ, ਡਾਕਟਰ ਆਪਣਾ ਕਪੂਰ ਦਿੱਲੀ ਵਾਲੇ ਉਹ ਸੀ, ਤੇ ਲਾਲਾ ਧਨਪਤ ਰਾਏ ਜੀ ਉਹ ਸੀ, ਚੰਡੀ ਜੀ, ਅਵਤਾਰ ਜੀ ਨਾਂ ਸੀ ਉਹਨਾਂ ਦੇ, ਬਿਮਲ ਮੁਨੀ ਜੀ ਜਗ੍ਹਾ ਉਹ ਸੀਗੇ। ਇਹ ਸਾਰੇ ਬਾਬਾ ਜੀ ਪ੍ਰਤੀ ਬਹੁਤ ਸ਼ਰਧਾ ਰੱਖਦੇ, ਬਾਬਾ ਈਸ਼ਰ ਸਿੰਘ ਜੀ ਪ੍ਰਤੀ ਬਹੁਤ ਸ਼ਰਧਾ ਰੱਖਦੇ ਸੀ। ਤੇ ਵੀ ਜਦ ਵੀ ਉੱਥੇ ਵੀ ਫਿਰ ਵੀ ਦੇਖੋ, ਫਿਰ ਬਾਬਾ ਜੀ ਜਗਾਧਰੀ ਵੀ ਜਦੋਂ ਬਾਬਾ ਜੀ ਜਾਂਦੇ ਹੁੰਦੇ ਸੀ, ਫਿਰ ਜਗਾਧਰੀ ਨੂੰ ਬਾਬਾ ਜੀ ਨੇ ਵਰ ਬਹੁਤ ਦਿੱਤੇ। ਤੇ ਬਾਬਾ ਜੀ ਨੇ ਇਹ ਵੀ ਵਚਨ ਕੀਤਾ ਵੀ ਜਗਾਧਰੀ ਦਾ ਕੋਈ ਨੁਕਸਾਨ ਨਹੀਂ ਹੋਊਗਾ, ਜੋ ਵੀ ਨੁਕਸਾਨ ਨਹੀਂ ਹੋਊ, ਵੀ ਇੱਥੇ ਵੀ ਜਗਾਧਰੀ ਵੀ ਦਾ ਕੋਈ ਨੁਕਸਾਨ। ਬਾਬਾ ਦੇ 84 ਵੇਲੇ ਆਪਾਂ ਦੇਖਿਆ ਵੀ ਕੋਈ ਜਗਾਧਰੀ ਦਾ ਕੋਈ ਨੁਕਸਾਨ ਨਹੀਂ ਹੋਇਆ, ਵੀ ਗੁਰੂ ਸਾਹਿਬ ਨੇ ਆਪ ਰੱਖਿਆ ਕੀਤੀ ਜਗਾਧਰੀ ਦੀ। ਬਾਬਾ ਜੀ ਬਚਨ ਕਰਦੇ ਸੀ ਵੀ ਜਗਾਧਰੀ ਦਾ ਕੋਈ ਨੁਕਸਾਨ ਨਹੀਂ ਹੋਣਾ, ਵਾਕਈ ਨਹੀਂ ਕੋਈ ਨੁਕਸਾਨ ਹੋਇਆ ਜੀ। ਤੇ ਉਹ ਆਪਣਾ ਜਿਵੇਂ ਗੁਰਬਾਣੀ ਦੇ ਵਿੱਚ ਤੁਕ ਨਹੀਂ ਆਉਂਦੀ ਜੀ, ਨੈਣ ਨਾ ਦੇਖੇ ਸਾਧ ਕੇ ਨੈਣ ਬਿਹਾਲਿਆ, ਕਰਨ ਸੁਣੀ ਨਾਦ ਕਰਨ ਮੁੱਦ ਮੁੱਦ ਚੱਲਿਆ, ਤੇ ਰਸਨਾ ਜਪੇ ਨਾਮ ਤਿਲ ਤਿਲ ਕਰ ਕੱਟੀਏ, ਹਰ ਹਰ ਹੱਥ ਗੋਬਿੰਦ ਰਾਏ ਦਿਨੋਂ ਦਿਨ ਘਟੀਏ। ਜਿਹੜੀ ਰਸਨਾ ਨਾਮ ਨਹੀਂ ਜਪਦੀ, ਉਹ ਤੇ ਤਿਲ ਤਿਲ ਕਰ ਕੱਟ ਦਿਓ ਬਾਬਾ ਜੀ। ਇਹ ਗੁਰੂ ਸਾਹਿਬ ਬਾਬਾ ਜੀ ਬਚਨ ਕੀਤੇ ਸੀ ਨਾ, ਗੁਰੂ ਸਾਹਿਬ ਵਿੱਚੋਂ 1362 ਵਿੱਚ ਆਉਂਦੇ ਆ।
ਫਿਰ ਉੱਥੇ ਕੁੰਦਨ ਲਾਲ ਜੀ ਫਿਰ ਉੱਥੇ ਬਿਮਾਰ ਹੋ ਗਏ ਕਰਦੇ। ਫਿਰ ਉਹ ਤੋਂ ਬਾਅਦ ਬਾਬਾ ਜੀ ਨੇ ਵੀ ਅੰਮ੍ਰਿਤ ਦਿੱਤਾ, ਵੀ ਅੰਮ੍ਰਿਤ ਦਾ ਛਿੱਟਾ ਦਿੱਤਾ, ਵੀ ਠੀਕ ਹੋ ਗਏ। ਦੂਜੀ ਵਾਰ ਫਿਰ ਬਿਮਾਰ ਹੋ ਗਏ। ਫਿਰ ਬਾਬਾ ਜੀ ਅੰਮ੍ਰਿਤ ਵੀ ਆਪਣੇ ਸਜੂਰੀ ਭਾਈ ਸਾਹਿਬ ਸਿੰਘ ਨੇ ਕਿਹਾ ਵੀ ਸਾਹਿਬ ਸਿੰਘ ਅੰਮ੍ਰਿਤ ਲੈ ਕੇ ਆ। ਫਿਰ ਸਾਹਿਬ ਸਿੰਘ ਅੰਮ੍ਰਿਤ ਲੈ ਕੇ ਆਏ, ਉਹ ਛਿੱਟਾ ਦਿੱਤਾ ਤੇ ਫਿਰ ਠੀਕ ਹੋ ਗਏ। ਤੇ ਇਹ ਜਿਸ ਤਰ੍ਹਾਂ ਕਰਦੇ ਰਹੇ ਜੀ। ਤੇ ਵੀ ਕਰਦੇ ਕਰਦੇ ਵੀ ਉਹ ਇੱਕ ਵਾਰੀ ਫਿਰ ਉਹ ਵੀ ਭਾਈ ਕੁੰਦਨ ਲਾਲ ਜੀ ਜ਼ਿਆਦਾ ਬਿਮਾਰ ਹੋ ਗਏ। ਹਾਂ, ਵੀ ਜ਼ਿਆਦਾ ਬਿਮਾਰ ਹੋ ਗਏ, ਕੁੰਦਨ ਲਾਲ ਜੀ ਜ਼ਿਆਦਾ ਬਿਮਾਰ ਹੋ ਗਏ। ਤੇ ਉਸ ਮੌਕੇ ਵੀ ਫਿਰ ਉਹਨਾਂ ਨੇ ਕਿਹਾ ਵੀ ਹੁਣ ਕੀ ਕੀਤਾ ਜਾਵੇ। ਤੇ ਉਸ ਮੌਕੇ ਵੀ ਫਿਰ ਵੀ ਕੁੰਦਨ ਲਾਲ ਜੀ ਨੂੰ ਫਿਰ ਕਿਹਾ ਵੀ ਕੀਤਾ। ਫਿਰ ਉਸ ਮੌਕੇ ਫਿਰ ਕੁੰਦਨ ਲਾਲ ਜੀ ਨੇ ਵੀ ਜੋ ਬਾਬਾ ਜੀ ਕੋਲ ਉਹਨਾਂ ਦੀ ਮੰਜੀ ਚੱਕ ਕੇ ਲਿਆਏ, ਬਿਮਾਰ ਸੀ ਨਾ, ਰਿਵਾੜੀ ਤੋਂ ਬਾਬਾ ਜੀ ਕੋਲ ਚੱਕ ਕੇ ਲਿਆਏ ਇੱਕ ਮੰਜੀ, ਵੀ ਬਾਬਾ ਜੀ ਵੀ ਤੁਸੀਂ ਵੀ ਇਹਨਾਂ ਦਾ ਹੁਣ ਵੀ ਰੇਖ ਸਮੇਖ ਮਾਰੋ, ਇਹਨਾਂ ਨੂੰ ਕਰੋ ਠੀਕ ਕਰੋ, ਹੈ ਜੀ। ਤੇ ਫਿਰ ਬਾਬਾ ਜੀ ਨੇ ਬਚਨ ਕੀਤੇ ਵੀ ਇੱਕ ਬਚਨ ਕਰਦੇ ਰਹੇ ਜੀ। ਫਿਰ ਉਹ ਇੱਥੇ ਹੁੰਦਾ ਜੀ ਜਿਵੇਂ ਵੀ ਜੇ ਬਚਨ ਕਮਾਉਣਾ ਸੰਤਨ ਕਾ, ਤੇ ਵੀ ਇਹ ਬਹੁਤ ਜ਼ਰੂਰੀ ਹੈ ਜੀ, ਬਚਨ ਕਮਾਉਣਾ ਸੰਤਨ ਕਾ ਇਹ ਬਹੁਤ ਜ਼ਰੂਰੀ ਹੈ। ਤੇ ਵੀ ਤੇ ਜਿਵੇਂ ਹੁੰਦਾ ਜੀ ਵੀ ਆਪਣਾ ਵੀ ਧੂਰ ਸੰਤਨ ਕੀ ਮਸਤਕ ਲਾਏ, ਜਨਮ ਜਨਮ ਕੇ ਦੁਰਮਤ ਮਲ ਜਾਏ, ਜਿਵੇਂ ਇਹ ਵੀ 897 ਅੰਗ ਚ ਆਈ। ਤੇ ਵੀ ਇਹ ਬਾਬਾ ਜੀ ਨੇ ਬਚਨ ਕੀਤਾ ਵੀ ਇਹ ਕੁੰਦਨ ਲਾਲ ਨੂੰ ਕਿਹਾ ਵੀ ਕੁੰਦਨ ਲਾਲ ਤੂੰ ਵੀ ਅੰਮ੍ਰਿਤ ਛਕ ਕੇ ਸਿੰਘ ਸਜ। ਜਦੋਂ ਉਹਦੀ ਮੰਜੀ ਚੱਕ ਕੇ ਬਿਮਾਰ ਦੀ ਲੈ ਕੇ ਆਏ ਤੇ ਵੀ ਫਿਰ ਬਾਬਾ ਜੀ ਫਿਰ ਉੱਥੇ ਉਸ ਮੌਕੇ ਆਉਂਦਾ ਜੀ ਗੁਰਬਾਣੀ ਚ ਵੀ ਆਉਂਦਾ, ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸਿਵ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇੜੇ। 749 ਅੰਗ ਚ ਆਉਂਦਾ ਜੀ। ਤੇ ਸੰਤਹੁ ਸਾਗਰ ਪਾਰ ਉਤਰੀਐ, ਜੋ ਜੋ ਬਚਨ ਕਮਾਏ ਸੰਤਾਂ ਕਾ ਸੋ ਗੁਰ ਪ੍ਰਸਾਦੀ ਤਰੀਐ, 747 ਚ। ਤੇ ਵੀ ਇਹ ਬਹੁਤ ਜ਼ਰੂਰੀ ਹੈ, ਬਚਨ ਕਮਾਉਣਾ ਬਹੁਤ ਜ਼ਰੂਰੀ ਹੈ। ਤੇ ਕਿ ਤੇ ਇਸ ਵਿੱਚ ਕਈ ਨਿੰਦੇ ਆ, ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਏਕੋ, ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਉ ਵਿਵੇਕੋ, 183 ਅੰਗ ਚ। ਹਾਂਜੀ, ਇੱਕ ਹੋਰ। ਤੇ ਵੀ ਇਹ ਫਿਰ ਬਾਬਾ ਜੀ ਕੋਲ ਫਿਰ ਆਏ ਵੀ ਕਹਿੰਦੇ ਆ ਕੇ ਇਹਨਾਂ ਨੇ ਕਿਹਾ ਵੀ ਇੱਕ ਬਾਬੇ ਮੰਜੀ ਲੈ ਕੇ ਆਏ, ਬਾਬਾ ਜੀ ਕੋਲ ਲੈ ਕੇ ਆਏ, ਸਾਰਾ ਪਰਿਵਾਰ ਹੈ ਉਹ ਭਾਈ ਕੁੰਦਨ ਲਾਲ ਜੀ ਦਾ। ਤੇ ਫਿਰ ਬਾਬਾ ਜੀ ਨੇ ਬਚਨ ਕੀਤੇ ਵੀ ਕੁੰਦਨ ਲਾਲ ਤੂੰ ਅੰਮ੍ਰਿਤ ਛਕ ਕੇ ਸਿੰਘ ਸਜ। ਤੇ ਉਹਨਾਂ ਜਿਹੜੀ ਮਾਤਾ, ਮਤਲਬ ਇੱਕ ਵੀ ਮਾਤਾ ਦਾ ਘਰੋਂ ਸੀ ਬੀਬੀ, ਉਹ ਕਹਿੰਦੀ ਬਾਬਾ ਜੀ ਇਹਨੂੰ ਇਸੇ ਤਰ੍ਹਾਂ ਹੀ ਰਹਿਣ ਦਿਓ, ਇਸ ਤਰ੍ਹਾਂ ਮੈਂ ਉਹਦੇ ਬੱਚੇ ਸਿੰਘ ਸਜਾ ਦੂੰਗੀ। ਤੇ ਬਾਬਾ ਜੀ ਨੇ ਦੂਜੀ ਵਾਰ ਫਿਰ ਬਚਨ ਕੀਤਾ ਜੀ। ਤੇ ਤਾਂ ਬਾਬਾ ਬਚਨ ਕੀਤਾ ਤੇ ਵੀ ਇਹਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾ ਦਿਓ ਵੀ ਸਭ ਠੀਕ ਹੋ ਜੂ। ਤੇ ਉਹ ਮਾਤਾ ਦੇ ਫੇਰ ਮੂੰਹ ਤੇ ਕੁਛ ਆ ਗਿਆ ਜੀ, ਤੇ ਆ ਗਿਆ ਮਾਤਾ ਫੇਰ ਕਹਿੰਦੀ ਬਾਬਾ ਜੀ ਇਹਨੂੰ ਇਸ ਤਰ੍ਹਾਂ ਰਹਿਣ ਦਿਓ ਵੀ ਮੈਂ ਨਾ ਵੀ ਆਹ ਬੱਚਾ ਸਿੰਘ ਸਜਾ ਦੂੰ। ਤੇ ਫਿਰ ਮਹਾਂਪੁਰਸ਼ ਤਿੰਨ ਵਾਰੀ ਬਚਨ ਕਰ ਦਿੰਦੇ।
ਤੀਜੀ ਵਾਰ ਬਾਬਾ ਜੀ ਨੇ ਫਿਰ ਬਚਨ ਕੀਤਾ ਵੀ ਕੁੰਦਨ ਲਾਲ, ਅੰਮ੍ਰਿਤ ਛਕ ਕੇ ਸਿੰਘ ਸਜ ਜਾ, ਵੀ ਸਭ ਦੁੱਖ ਦੂਰ ਹੋ ਜਾਣਗੇ। ਉਹ ਮਾਤਾ ਫੇਰ ਕਹਿੰਦੀ, ਬਾਬਾ ਜੀ ਇਹਨੂੰ ਐਵੇਂ ਰਹਿਣ ਦਿਓ, ਬੱਚਾ ਦਾ ਸਿੰਘ ਸਜਾ ਦਿਓ। ਫਿਰ ਬਾਬਾ ਜੀ ਹੋਰ ਕਿਸੇ ਨਾਲ ਬਚਨ ਕਰਨ ਲੱਗੇ। ਉਹ ਫਿਰ ਬਾਬਾ ਜੀ ਕਹੇ, ਚਲੋ ਲੈ ਜਾਓ। ਹਾਂ ਵੀ ਉਹ ਗਏ ਜੀ, ਲੁਧਿਆਣੇ ਤੱਕ ਹੀ ਗਏ ਸੀ, Nanaksar ਤੋਂ ਲੁਧਿਆਣੇ ਤੱਕ। ਉੱਥੇ ਕੀ ਹੋਇਆ ਜੀ, ਕੁੰਦਨ ਲਾਲ ਚੜ੍ਹਾਈ ਕਰ ਗਿਆ। ਕੁੰਦਨ ਲਾਲ ਚੜ੍ਹਾਈ ਕਰ ਗਿਆ। ਤੇ ਵੀ ਜਿਵੇਂ ਹੁੰਦਾ ਨਾ ਜੀ ਆਪਣਾ, ਜਾਂ ਵੀ ਗੁਰਬਾਣੀ ਚ, ਜਾਂ ਆਪ ਕਿਰਪਾਲ ਹੋਵੇ ਸੁਆਮੀ ਤਾਂ ਆਪਣਾ ਨਾਂ ਹਰ ਆਪ ਜਪਾਵੇ। ਜਾਂ ਆਪ ਕਿਰਪਾਲ ਹੋਵੇ ਸੁਆਮੀ ਤਾਂ ਆਪਣਾ ਨਾਂ ਹਰ ਆਪ ਜਪਾਵੇ। ਆਪੇ ਸਤਿਗੁਰ ਮੇਲ ਸੁਖ ਦੇਵੇ, ਆਪਣੇ ਸੇਵਕਾਂ ਕੀ ਹਰ ਭਾਵੇ। ਆਪਣੇ ਸੇਵਕਾਂ ਕੀ ਹਰ ਭਾਵੇ ਹੈ। ਆਪਣੇ ਸੇਵਕਾਂ ਕੀ ਪਾਜ ਆਪੇ ਰਾਖੇ, ਆਪਣੇ ਭਗਤਾਂ ਕੀ ਪੈਰੀ ਪਾਵੇ। ਆਪਣੇ ਭਗਤਾਂ ਦੇ ਪੈਰੀ ਪਾਓ, ਉਹ ਪਾਉਂਦਾ ਜੀ ਆਪ। ਧਰਮ ਰਾਏ ਹੈ ਹਰ ਕਾ ਕੀਆ, ਜਾਂ ਹਰ ਜਨ ਸੇਵਕ ਨੇੜ ਨਾ ਆਵੇ। ਧਰਮ ਰਾਏ ਕੀ ਕਰ ਸਕੂਗਾ, ਉਹਨਾਂ ਦੇ ਸੇਵਕਾਂ ਦੇ ਨੇੜੇ ਨਹੀਂ ਆ ਸਕਦਾ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਹੋਰ ਕੇਤੀ ਝੱਕ ਝੱਕ ਆਵੇ ਜਾਵੇ। 555 ਅੰਗ ਚ। ਤੇ ਫਿਰ ਬਾਬਾ ਜੀ ਨੇ ਫਿਰ ਕਿਹਾ ਵੀ ਉਹ ਮੰਜੀ ਉੱਥੇ ਲੈ ਗਏ। ਫਿਰ ਮੰਜੀ ਲੈ ਕੇ ਫਿਰ ਬਾਬਾ ਜੀ ਕੋਲ ਆ ਗਏ। 2 ਘੰਟੇ ਬਾਅਦ ਫਿਰ ਆ ਗਏ, ਬਾਬਾ ਜੀ ਕੋਲ ਆ ਗਏ। ਬਾਬਾ ਜੀ ਨੇ ਬਚਨ ਕੀਤੇ ਵੀ ਕਹਿੰਦੇ ਵੀ ਇਹ ਤਾਂ ਬਾਬਾ ਜੀ ਚੜ੍ਹਾਈ ਕਰ ਗਿਆ ਜੀ ਕੁੰਦਨ ਲਾਲ। ਸੁਣਨਾ ਹੀ ਸਾਖੀ ਜੀ। ਫਿਰ ਬਾਬਾ ਜੀ ਬਚਨ ਕੀਤਾ ਵੀ ਅਸੀਂ ਇਹਨੂੰ ਕਿਹਾ ਸੀ ਵੀ ਅੰਮ੍ਰਿਤ ਛਕ ਲਾ, ਵੀ ਪਰ ਇਹਨਾਂ ਨੇ ਵੀ ਜਿਹੜੇ ਘਰ ਵਾਲੀ ਆ ਇਹ ਮੰਨੀ ਨਹੀਂ। ਤੇ ਬਾਬਾ ਜੀ ਬਚਨ ਕੀਤਾ ਜੀ, ਕਹਿੰਦੇ ਜਮਦੂਤਾਂ ਨੇ ਕੁੰਦਨ ਲਾਲ ਨੂੰ ਲੈਣ ਆਉਣਾ ਸੀ, ਜੇ ਮੂਹਰੇ ਕੁੰਦਨ ਸਿੰਘ ਬੈਠਾ ਤਾਂ ਕਿਵੇਂ ਆ ਸਕਦੇ ਹੁੰਦੇ? ਦੇਖੋ ਬਾਬਾ ਜੀ ਵੀ ਬਚਨ ਕੀਤਾ। ਫਿਰ ਇਸ ਕਰਕੇ ਬਚਨ ਨਹੀਂ ਮੰਨਿਆ, ਇਹ ਪ੍ਰੋਬਲਮ ਪਈ ਹੈ। ਫਿਰ ਇੱਕ ਕਿਸੇ ਨੇ ਨਾਲ ਕੋਲ ਖੜਾ ਸੀ ਜੀ, ਕੋਈ ਵੀ ਚੁੰਝ ਗਿਆਨੀ, ਉਹ ਕਹਿੰਦਾ ਵੀ ਬਾਬਾ ਜੀ ਤੁਹਾਨੂੰ ਪਤਾ ਸੀ, ਫਿਰ ਤੁਸੀਂ ਦੱਸ ਦੇਣਾ ਸੀਗਾ। ਤੇ ਬਾਬਾ ਜੀ ਤੁਹਾਨੂੰ ਪਤਾ ਸੀ ਵੀ is going to happen like this, ਤੇ ਵੀ ਤੁਸੀਂ ਦੱਸ ਦੇਣਾ ਸੀ, definitely just let them know. ਤੇ ਬਾਬਾ ਜੀ ਵੀ ਕਹਿੰਦੇ ਮਾਸਟਰ ਹੀ ਸਵਾਲ ਪਾਵੇ ਤੇ ਮਾਸਟਰ ਹੀ ਜਵਾਬ ਦੇਵੇ, ਮਾਸਟਰ ਹੀ ਸਵਾਲ ਪਾਵੇ ਤੇ ਮਾਸਟਰ ਹੀ ਜਵਾਬ ਦੇਵੇ। ਫਿਰ ਬਾਬਾ ਜੀ ਮਿਸਾਲ ਦਿੱਤੀ, ਮੈਂ ਵੀ ਮਾਸਟਰ ਦਾ ਕੰਮ ਹੈ ਸਵਾਲ ਪਾਉਣਾ, ਬੱਚੇ ਦਾ ਕੰਮ ਹੈ ਜਵਾਬ ਦੇਣਾ। ਮਾਸਟਰ ਦਾ ਕੰਮ ਹੈ ਸਵਾਲ ਪਾਉਣਾ, ਬੱਚੇ ਦਾ ਕੰਮ ਹੈ ਜਵਾਬ ਦੇਣਾ। ਫਿਰ ਬਾਬਾ ਜੀ ਇਹ ਸੋਝੀ ਪਾਈ। ਤੇ ਫਿਰ ਬਾਬਾ ਜੀ ਨੇ ਬਚਨ ਇੱਕ ਹੋਰ ਸੁਣਾਇਆ ਜੀ। ਫਿਰ ਬਾਬਾ ਜੀ ਨੇ ਬਚਨ ਕਰਾਇਆ ਵੀ ਬਾਬਾ ਨੰਦ ਸਿੰਘ ਜੀ ਵੇਲੇ 1947 ਤੋਂ ਪਹਿਲਾਂ ਵੀ ਰਾਗੀ ਸੁੰਦਰ ਸਿੰਘ ਸਿੱਖਾਂ ਦੇ ਬਹੁਤ ਵੱਡੇ ਰਾਗੀ ਸੀ। ਤੇ 1946 ਸੰਨ ਚ ਗਾ, ਨਹੀਂ, ਇਹ 1942 ਸੰਨ ਦੀ ਗੱਲ ਹੈ। 1942 ਚ ਇਹਨਾਂ ਦਾ ਵੀ ਜਾਣ ਲੱਗੇ, ਵੀ ਪਾਕਿਸਤਾਨ ਜਾਣ ਲੱਗੇ, ਇਹਨਾਂ ਨੇ ਬਾਬਾ ਨੰਦ ਸਿੰਘ ਜੀ ਕੋਲ, ਮਹਾਰਾਜ ਕੋਲ ਆ ਕੇ ਬੇਨਤੀ ਕੀਤੀ, ਬਾਬਾ ਜੀ ਵੀ ਅਸੀਂ ਵੀ ਮੈਨੂੰ ਸੰਗਤਾਂ ਦਾ ਪੋਠੋਹਾਰ ਪਾਕਿਸਤਾਨ ਤੋਂ ਸੁਨੇਹਾ ਆਇਆ ਵੀ ਉੱਥੇ ਵੀ ਮੈਂ ਜਾਣਾ ਵਾ, ਵੀ ਤੁਸੀਂ ਮੈਨੂੰ ਆਗਿਆ ਦਿਓ। ਬਾਬਾ ਜੀ ਕਿਹਾ ਵੀ ਤੂੰ ਰਹਿਣ ਦੇ, ਨਾ ਜਾ।
ਤੇ ਉਹ ਕਹਿੰਦਾ ਜੀ ਫਿਰ ਬਾਬਾ ਜੀ ਮੈਨੂੰ ਤਾਂ ਉੱਥੇ ਹੀ ਜਾਣਾ ਪੈਣਾ। ਫਿਰ ਬਾਬਾ ਜੀ ਤੀਜੀ ਵਾਰ ਕਿਹਾ, ਬਾਬਾ ਨੰਦ ਸਿੰਘ ਮਹਾਰਾਜ ਨੇ ਫਿਰ ਤੀਜੀ ਵਾਰ ਕਿਹਾ, ਬਚਨ ਕੀਤਾ ਤੇ ਫਿਰ ਉਹ ਕਹਿੰਦਾ ਨਹੀਂ ਬਾਬਾ ਜੀ ਜਾਣਾ ਪੈਣਾ। ਫਿਰ ਬਾਬਾ ਜੀ ਕਹਿੰਦੇ ਤੁਹਾਡੀ ਮਰਜ਼ੀ। ਫਿਰ ਉੱਥੇ ਗਿਆ ਜੀ, ਮੁਸਲਮਾਨਾਂ ਨੇ ਤਿਆਰੀ ਕਰ ਲਈ। ਮੁਸਲਮਾਨਾਂ ਨੂੰ ਪਤਾ ਲੱਗਿਆ ਵੀ ਇਹ ਸਿੱਖਾਂ ਦਾ ਬਹੁਤ ਵੱਡਾ ਰਾਗੀ ਆ ਰਿਹਾ, ਵੀ ਅੱਜ ਵੀ ਇਹਨੂੰ ਇੱਥੇ ਵੀ ਕਤਲ ਕਰ ਦੇਣਾ। ਉਹਨਾਂ ਨੇ ਵੀ ਉੱਥੇ ਮੁਸਲਮਾਨਾਂ ਨੇ ਅਟੈਕ ਕਰਤਾ, ਰਾਗੀ ਸੁੰਦਰ ਸਿੰਘ ਉੱਥੇ ਸ਼ਹੀਦ ਕਰ ਦਿੱਤੇ ਪੋਠੋਹਾਰ। ਤੇ ਫਿਰ ਬਾਬਾ ਜੀ ਕੋਲ, ਫਿਰ ਬਾਬਾ ਜੀ ਬਾਬਾ ਨੰਦ ਸਿੰਘ ਜੀ ਬਚਨ ਕੀਤੇ ਵੀ ਸੁੰਦਰ ਸੁੰਦਰ ਹੀ ਸੀ, ਵੀ ਅੱਜ ਸਾਡੀ ਸੱਜੀ ਬਾਂਹ ਟੁੱਟੀ। ਵੀ ਫਿਰ ਉੱਥੇ ਬਾਬਾ ਜੀ ਕੋਲ ਕਿਹਾ, ਬਾਬਾ ਜੀ ਦੱਸ ਦੇਣਾ ਸੀ, ਬਾਬਾ ਜੀ ਨੇ ਸੋਝੀ ਪਾਈ ਸੀ, ਮਾਸਟਰ ਸਵਾਲ ਪਾਵੇ ਮਾਸਟਰ ਜਵਾਬ, ਇਹ ਨਹੀਂ ਹੁੰਦਾ। ਤੇ ਇਹ ਜਿਹੜੀ ਸਾਖੀ ਸੀ ਜੀ ਬਹੁਤ ਕੀਮਤੀ ਸਾਖੀ ਆ। ਇਹ ਸਾਖੀ ਜਿਹੜੀ ਆ ਵੀ ਸਾਰੀ ਬਈ ਇਹ ਤੇ ਵੀ ਆਉਂਦਾ ਵੀ ਬਚਨ ਕਮਾਉਣਾ ਬਹੁਤ ਜ਼ਰੂਰੀ ਹੈ। ਜੇ ਬਚਨ ਨਹੀਂ ਨਾ ਕਮਾਉਂਦੇ ਫਿਰ ਤਾਂ ਵੀ ਤੁਸੀਂ ਫਿਰ ਆਪਣਾ ਕੀਤਾ ਪਾਉਣ ਵਾਲੀ ਗੱਲ ਹੈ ਜੀ, ਆਪਣਾ ਕੀਤਾ ਪਾਉਣ ਵਾਲੀ ਆ। ਚਰਨ ਕਮਲ ਭਗਤਾ ਮਨ ਬੁੱਠੇ, ਇਹਦਾ ਕੀ ਅਰਥ ਕਰੋਗੇ? ਚਰਨ ਕਮਲ ਭਗਤਾ ਮਨ ਬੁੱਠੇ, ਬਿਨ ਪਰਮੇਸ਼ਰ ਸਗਲੇ ਮੁੱਠੇ, ਬਿਨ ਪਰਮੇਸ਼ਰ ਸਗਲੇ ਮੁੱਠੇ, ਹੈ ਨਾ ਜੀ। ਤੇ ਸੰਤਨ ਜਨਾਂ ਕੀ ਧੂਰ ਨਿਰਵਾਂਚੋ, ਨਾਮ ਸੱਚੇ ਕਾ ਗਹਿਣਾ। ਤੇ ਦੇਖੋ ਤੁਸੀਂ ਇਹ 109 ਅੰਗ ਦੇ ਵਿੱਚ ਨਾਮ ਸੱਚੇ ਕਾ ਗਹਿਣਾ। ਤੇ ਜਿੰਨੇ ਵੀ ਬਾਬਾ ਜੀ ਬਚਨ ਸੀ ਜੀ, ਬਚਨ ਇਸੇ ਕਥਾ ਬਾਬਾ ਜੀ ਬਚਨ ਕਰਦੇ ਸੀ। ਤੇ ਵੀ ਜਿਨ ਸੰਤਨ ਜਾਣਿਆ ਤੂੰ ਠਾਕੁਰ ਧਿਆਏ ਤੇ ਪ੍ਰਵਾਣੇ, ਇਹ ਵੀ ਆਇਤ ਹੈਗਾ। ਤੇ ਵੀ ਜਿਨ੍ਹਾਂ ਨੇ ਪਛਾਣ ਲਿਆ ਉਹਨਾਂ ਦੇ ਵੀ ਬੇੜੇ ਪਾਰ ਹੋ ਜਾਂਦੇ, ਜਿਨ੍ਹਾਂ ਨਹੀਂ ਪਛਾਣਿਆ ਉਹ ਨਹੀਂ ਪਾਰ ਹੁੰਦੇ। ਤੇ ਵੀ ਸੰਤੋ ਚਰਨ ਮਾਥਾ ਮੇਰੇ ਪਾਉਤ, ਸੰਤੋ ਚਰਨ ਮਾਥਾ ਮੇਰੇ ਪਾਉਤ, ਅਨੇਕ ਵਾਰ ਸੰਤੋ ਡੰਡੌਤ, ਡੰਡੌਤ ਗੁਰੂ ਸਾਹਿਬ ਬਾਣੀ ਚ ਡੰਡੌਤ। ਇਹ ਮਨ ਸੰਤਨ ਕੇ ਬਲਿਹਾਰੀ, ਜਾ ਕੀ ਓਟ ਗਈ ਸੁਖ ਪਾਇਆ, ਰਾਖੇ ਕਿਰਪਾ ਧਾਰੀ। 899 ਵਿੱਚ। ਤੇ ਇਹ ਦੇਖੋ ਵੀ ਜਿੰਨੇ ਵੀ ਬਚਨ ਕਹਾਉਣੇ ਆ ਵੀ ਇਸ ਤਰ੍ਹਾਂ ਵੀ ਇਸ ਵੀ ਆਉਂਦੇ ਆ, ਉਸ ਦੇ ਮੁਤਾਬਕ ਹੀ ਆਉਂਦੇ ਆ। ਫਿਰ ਜਿਹੜਾ ਇਹ ਪਰਿਵਾਰ ਸੀਗਾ ਜੀ, ਇਹ ਪਰਿਵਾਰ ਉੱਥੇ ਹੁਣ ਜਗਾਧਰੀ ਰਹਿੰਦਾ ਜੀ। ਫਿਰ ਇਹਨਾਂ ਦੇਖੋ ਜੀ ਇਹਨਾਂ ਦਾ ਗਾਹਾਂ, ਤੇ ਫਿਰ ਇਹਨਾਂ ਦਾ ਵੀ ਇਹਨਾਂ ਦਾ ਹੁਣ ਜਿਹੜਾ ਹੈਗਾ ਜੀ ਕੁੰਦਨ ਲਾਲ ਜੀ ਦਾ ਮੁੰਡਾ ਅਸ਼ੋਕ ਆ ਜੀ, ਅਸ਼ੋਕ ਸੀਗਾ, ਅਸ਼ੋਕ ਵੀ ਅੰਮ੍ਰਿਤ ਛਕ ਕੇ ਸਿੰਘ ਸਜ ਗਿਆ। ਤੇ ਦੇਖੋ ਇੱਥੇ ਕਰਾਮਾਤ ਇੱਥੇ ਫੇਰ ਵਾਪਰੀ ਆ। ਜਦੋਂ ਅਸ਼ੋਕ ਵੀ ਕੇਸਾਂ ਦੇ ਕੋਈ ਉਹਨੂੰ ਛੇੜਦਾ, ਕੋਈ ਕਹਿੰਦਾ ਜਾਂ ਕੋਈ ਅਸ਼ੋਕ ਦਾ ਮਨ ਮੰਨਦਾ ਵੀ ਕੇਸ ਕਟਾ ਦਾਂ ਜਾਂ ਹੋਰ ਆ, ਉਦੋਂ ਬਿਮਾਰ ਪੈ ਜਾਂਦਾ। ਤੇ ਜਦੋਂ ਫਿਰ ਅਸ਼ੋਕ ਦੀ ਫੇਰ ਗੱਲ ਹੁੰਦੀ ਆ, ਫਿਰ ਉਹ ਵੀ ਅਸ਼ੋਕ ਠੀਕ ਹੋ ਜਾਂਦਾ। ਤੇ ਅਸ਼ੋਕ ਸਿੰਘ ਸਜ ਗਿਆ। ਤੇ ਵੀ ਕੁਝ ਸਮਾਂ ਹੋਇਆ ਜੀ, ਉਹ ਬਿਮਾਰ ਹੋ ਕੇ ਪਹਿਲਾਂ ਸੁਰਗਵਾਸ ਹੋਏ ਜੀ। ਤੇ ਉਹ ਸਾਰਾ ਪਰਿਵਾਰ ਵੀ ਉਹਨਾਂ ਪੜਪੋਤੇ, ਕੁੰਦਨ ਲਾਲ ਜੀ ਦੇ ਪੜਪੋਤੇ ਆ ਉਹ ਵੀ ਅਸ਼ੋਕ ਦੇ ਬੱਚੇ ਵੀ ਤੇ ਪੜਪੋਤੇ ਵੀ ਸਾਰੇ ਸਿੰਘ ਸਜੇ ਹੋਏ ਆ, ਸਾਰੇ ਸਿੰਘ ਸਜੇ ਹੋਏ ਆ। ਤੇ ਸਾਰੇ ਸਿੰਘ ਸਜੇ, ਬਾਬਾ ਜੀ ਦੇ ਬਚਨ ਸੀ ਜਿਹੜੇ ਨਾ ਵੀ ਉਹ ਵੀ ਵੀ ਗੁਰਬਾਣੀ ਨਾਲ ਬਾਬਾ ਜੀ ਨੇ ਜੋੜਿਆ ਸੀ, ਹੋਰ ਨਹੀਂ ਸੀ ਹੋਇਆ। ਤੇ ਛਾਡ ਸਗਲ ਸਿਆਣਪਾ ਸਾਧ ਸਰਨੀ ਪਾਓ, ਤੇ ਪਾਰ ਬ੍ਰਹਮ ਪਰਮੇਸ਼ਰ ਪ੍ਰਭ ਕੇ ਗੁਣ ਗਾਓ। ਤੇ ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਏ। ਇੱਕੋ ਕੋਲ ਮੰਗਣਾ, ਹਰ ਇੱਕੋ ਦਾਤਾ ਸੇਵੀਐ, ਇੱਕ ਧਿਆਈਏ। ਹਰ ਇੱਕੋ ਦਾਤਾ ਮੰਗੀਏ, ਮਨ ਚਿੰਦਿਆ ਪਾਈਏ। ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ, ਲਾਜ ਮਰਾਈਏ। ਇਹ 590 ਅੰਗ 'ਚ ਹੈ ਜੀ, ਇਹ ਦੇਖੋ। ਤੇ ਐਸੀ ਸੇਵਕ ਸੇਵਾ ਕਰੇ, ਜਿਸ ਕਾ ਜੀਉ ਤਿਸ ਆਗੇ ਧਰੇ। ਐਸੀ ਸੇਵਕ ਨੂੰ ਸੇਵਾ ਕਰਨੀ ਚਾਹੀਦੀ ਹੈ, ਜਿਸ ਕਾ ਜੀਉ ਤਿਸ ਆਗੇ ਧਰੇ। ਸਹਿ ਭਾਵੇ ਸੋ ਪ੍ਰਵਾਨ, ਸੋ ਸੇਵਕ ਦਰਗਹਿ ਪਾਵੇ ਮਾਣ। ਉਹ ਸੇਵਕ ਦਰਗਹਿ ਜਾ ਕੇ ਮਾਣ ਕਰਦਾ। Dhan Dhan Baba Isher Singh Ji ਮਹਾਰਾਜ ਨੇ ਜਿਹਨੇ ਜੋੜਿਆ, ਬਾਬਾ ਜੀ ਨੇ ਆਪ ਦੇ ਨਾਲ ਨਹੀਂ ਕੋਈ ਜੋੜਿਆ, ਬਾਬਾ ਜੀ ਨੇ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ, ਵੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ। ਤੇ ਵੀ ਇੱਥੇ ਉਸ ਜਦੋਂ ਬਾਬਾ ਜੀ ਆ 7,60,000 ਨੂੰ 7.5 ਲੱਖ ਕਹਿੰਦੇ ਆ, ਐਕਚੁਅਲ ਫਿਗਰ 7,60,000 ਸੀ। ਇਸ ਦਾ ਮਹੇਸ਼ਿੰਦਰ ਸਿੰਘ ਗਰੇਵਾਲ ਹੁਣਾਂ ਦੇ ਕੋਲ ਮੈਂ ਨੋਟ ਕੀਤੀ ਆ, ਉਹ ਵੀ 7,60,000 ਸੀ। ਤੇ ਵੀ ਇਹਨੇ ਬਾਬਾ ਜੀ ਅੰਮ੍ਰਿਤ ਛਕਾਇਆ, ਗੁਰੂ ਨਾਲ ਜੋੜਿਆ। ਤੇ ਦੇਖੋ ਜੀ ਵੱਡੀ ਗੱਲ ਤਿਆਗ ਦੀ, ਵੀ ਤਿਆਗ ਦੀ ਬੈਰਾਗ ਦੀ ਮੂਰਤ ਹੈ। ਇੱਕ ਵਾਰੀ ਨਾ ਮੈਂ ਇੰਗਲੈਂਡ ਰਿਹਾ ਜੀ 25 ਕੁ ਸਾਲ, ਉੱਥੇ ਸਾਊਥ ਸਿੱਖ ਮਿਸ਼ਨਰੀ ਸੁਸਾਇਟੀ ਆ। ਆਹ ਮਿਸ਼ਨਰੀ ਮੁਸ਼ਨਰੀ ਜਿਹੜੇ ਹੁਣ ਉੱਠੇ ਆ ਨਾ, ਇਹ 84 ਤੋਂ ਬਾਅਦ ਜਿਹੜਾ ਗੌਰਮੈਂਟ ਨੇ ਖਿਲਾਰਾ ਪਾਇਆ ਇਹ ਹੈ ਜੀ, ਪਰ ਇਹ ਉਸ ਮੌਕੇ ਨਹੀਂ ਸੀ। ਸਿੱਖ ਮਿਸ਼ਨਰੀ ਸੁਸਾਇਟੀ ਆ, ਫੈਦਰਸਟੋਨ ਰੋਡ ਸਾਊਥ ਹਾਲ, ਉੱਥੇ ਹੋਇਆ ਸੀਗਾ। ਮੈਂ ਵੀ ਗਿਆ ਸੀ, ਇਹ 1977 ਦੀ ਗੱਲ ਹੈ, ਹਾਂਜੀ, ਉਹ 1977 ਦੀ ਹੈ। ਮੈਂ ਵੀ ਉੱਥੇ ਗਿਆ, ਫੰਕਸ਼ਨ ਹੋਇਆ ਸੀ ਉੱਥੇ। ਕਹਿੰਦੇ ਤਿਆਗੀ ਮਹਾਂਪੁਰਸ਼ ਕੌਣ ਆ? ਤਿਆਗੀ ਮਹਾਂਪੁਰਸ਼ ਕੌਣ ਆ? ਉਸ ਮੌਕੇ ਤੇ ਸਭ ਤੋਂ ਵੱਧ ਤਿਆਗੀ ਮਹਾਂਪੁਰਸ਼ ਰਹੇ Dhan Dhan Baba Isher Singh Ji Nanaksar। ਹੁਣ ਕਿਵੇਂ 13 ਠਾਠ ਬਣਾਏ ਆ ਬਾਬਾ ਜੀ ਨੇ, 13 ਠਾਠ ਬਣਾਏ ਆ। 13 ਠਾਠ ਬਣਾ ਕੇ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੋਏ, ਗੁਰੂ ਗ੍ਰੰਥ ਸਾਹਿਬ ਦੇ ਨਾਲ ਹੋਏ। ਤੇ ਵੀ ਜਿੰਨੇ ਠਾਠ ਜਿੰਨੇ ਵੀ ਦੇਖੋ ਵੀ ਨਾਨਕਸਰ ਲਾ ਲਓ, ਝੋਰੜੀ ਤਪ 13 ਮੰਜ਼ਿਲਾ, ਤੇ ਆਪਣਾ ਦਮਦਮਾ ਸਾਹਿਬ, ਤੇ ਬੜੂੰਦੀ, ਮਹਿਲ ਕਲਾਂ, ਸਮਾਧ, ਭਦੌੜ, ਸੀੜਾ, ਦੇਹਰਾਦੂਨ, ਦਿੱਲੀ, ਗੁਲਾਬੀ ਬਾਗ, ਜਿੰਨੇ ਠਾਠ ਸੀ, ਲੁਧਿਆਣਾ ਠਾਠ, ਜਿੰਨੇ ਠਾਠ ਸੀ ਬਾਬਾ ਜੀ ਬਣਾਇਆ, 13 ਠਾਠ ਬਣਾਇਆ। 13 ਦੇ 13 ਠਾਠ ਦੇਹਰਾਦੂਨ ਤੇ ਉਹ ਦੂਜਾ ਠਾਠ ਜੀ ਉਹ ਉੱਥੇ, ਤੇ 13 ਠਾਠ ਬਣਾਇਆ, 13 ਦੇ ਠਾਠ ਫਿਰ ਬਾਬਾ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੋਇਆ, ਗੁਰੂ ਗ੍ਰੰਥ ਸਾਹਿਬ ਦੇ ਨਾਲ। ਤੇ ਉੱਥੇ ਵੀ ਉਹ ਇੱਕ ਵਾਰੀ ਉਹਨੇ ਆਪਣੇ ਕੱਲ੍ਹ ਮੈਂ ਸਾਖੀ ਪਾਈ ਸੀ, ਉਹਦੇ 'ਚ ਮੈਂ ਪੜ੍ਹਦਾ ਸੀਗਾ, ਉਹਦੇ ਵਿੱਚ ਨਾ ਜੀ ਆਪਣੇ ਤੇ ਆਪਣੇ ਵੀ ਬਾਬਾ ਜੀ ਕੋਲ ਬੇਨਤੀ ਕੀਤੀ ਜੀ, ਤੇ ਆਪਣਾ ਬੇਨਤੀ ਕੀਤੀ ਬਾਬਾ ਜੀ ਵੀ ਕਹਿੰਦੇ ਵੀ ਸੰਤ ਨਿਹਚਲ ਸਿੰਘ ਜੀ ਜਮਨਾ ਨਗਰ ਆਏ ਨੇ, ਜਗਾਧਰੀ ਆਏ ਨੇ, ਬੇਨਤੀ ਕੀਤੀ ਬਾਬਾ ਜੀ ਵੀ ਕੈਰੋਂ ਦਾ ਹੁਕਮ ਆ, ਵੀ ਕੈਰੋਂ ਦਾ ਫਰਮਾਨ ਆਇਆ ਵੀ ਕੈਰੋਂ ਕਹਿੰਦਾ ਵੀ ਸਾਧੂਆਂ ਸੰਤਾਂ ਦੀਆਂ ਪ੍ਰਾਪਰਟੀਆਂ ਸਾਰੀਆਂ ਜ਼ਬਤ ਕਰ ਲੈਣੀਆਂ।
ਬਾਬਾ ਜੀ ਕਹਿੰਦੇ ਫੇਰ ਕੀ ਹੈ ਜੀ? ਕਹਿੰਦੇ ਸਾਡੇ ਤਾਂ ਕਹਿੰਦੇ ਕੋਈ ਹੈ, ਸਾਡੇ ਹੈ ਨਹੀਂ, ਤੇ ਜਿਨ੍ਹਾਂ ਦਾ ਫਿਕਰ ਉਹ ਹੋਊਗਾ। ਤੇ ਮੰਜ਼ਿਲ ਕਰੀ ਗਰੀਬਾਂ ਵੀ ਪਹੁੰਚ ਨਾ ਕੋਈ ਸਕੇ, ਜਿੱਥੇ ਪੁੱਜੇ ਅਸੀਂ ਉਹਨਾਂ ਨੇ 65 ਸ਼ਾਮ ਨੂੰ ਟੱਕੇ ਸਾਨੂੰ ਤਾਂ ਕੋਈ ਨਹੀਂ। ਕਹਿੰਦੇ ਕੱਲ੍ਹ ਨੂੰ ਕਰਦਾ, ਅੱਜ ਕਰ। ਉਹ ਕਹਿੰਦੇ ਨਹੀਂ ਬਾਬਾ ਜੀ, ਵੀ ਮੀਟਿੰਗ ਹੋਣੀ ਹੈ, ਤੁਸੀਂ ਜਾਓ। ਬਾਬਾ ਜੀ ਕਹਿੰਦੇ ਸਾਡਾ ਤਾਂ ਕੋਈ ਤਾਲੁਕ ਨਹੀਂ, ਪਰ ਅਸੀਂ ਤਾਂ ਗੁਰੂ ਨਾਨਕ ਦੇ ਨੌਕਰ ਹਾਂ। ਵੀ ਉਹ ਕਹਿੰਦੇ ਵੀ ਬੇਨਤੀ ਕਰੋ। ਬਾਬਾ ਜੀ ਕਹਿੰਦੇ ਵੀ ਜਿਹੜਾ ਉੱਥੇ ਫੈਸਲਾ ਉਹ ਅਸੀਂ ਮੰਨ ਲਾਂਗੇ। ਇਹ ਵਚਨ ਕੀਤਾ ਬਾਬਾ ਜੀ। ਤੇ ਫਿਰ ਉਸ ਵਕਤ ਫੈਦਰਸਟਨ ਰੋਡ ਤੇ ਜਿਹੜੀ ਸਾਊਥ ਹਾਲ ਇਹ ਹੋਈ ਸੀ ਮੀਟਿੰਗ, ਉਹਦੇ ਵਿੱਚ ਸਭ ਤੋਂ ਵੱਧ ਤਿਆਗੀ ਮਹਾਂਪੁਰਸ਼ Dhan Dhan Baba Isher Singh Ji Nanaksar ਰਹੇ। ਫਿਰ ਦੇਖੋ ਜੀ, ਬਾਬਾ ਜੀ ਦੇ ਦਸਤਖਤ ਅੱਜ ਤੱਕ ਹੀ ਨਹੀਂ ਕਿਸੇ ਕੋਲ ਹੈਗੇ। ਫਿਰ ਵੀ ਦਸਤਖਤ ਦੀ ਮੈਂ ਦਾਸ ਨੇ ਦਰਸ਼ਨ ਕੀਤੇ ਆ ਜੀ, ਮੈਂ ਦੱਸਦਾ ਕਿਵੇਂ। ਜਦੋਂ ਵੀ ਇੱਥੇ ਮੋਹਤਬਰੀ ਦਾ ਨਾਨਕਸਰ 1972 ਸੰਨ ਦੀ ਗੱਲ ਹੈ, 1972 ਦੀ, ਵੀ ਜਗਰਾਉਂ ਕੇਸ ਦਾ ਫੈਸਲਾ ਸੀ। ਸੰਤ ਬਾਬਾ ਕੁੰਦਨ ਸਿੰਘ, ਸੰਤ ਬਾਬਾ ਸਾਧੂ ਸਿੰਘ, ਸੰਤ ਬਾਬਾ ਨਰਾਇਣ ਸਿੰਘ ਜੀ, ਇੱਕ ਕੇਸ ਚੱਲਦਾ ਸੀ, ਉੱਥੇ ਫੈਸਲਾ ਹੋਣਾ ਸੀ। ਉਸ ਦਿਨ ਇੱਕ ਦਿਨ ਤਹਿਸੀਲਦਾਰ ਨੇ ਰਜਿਸਟਰੀ ਮੰਗਵਾਉਣੀ ਸੀ, ਉਹ ਇੱਕ ਦਿਨ ਫੈਸਲਾ ਹੋਣਾ ਸੀ। ਮੇਰੇ ਚਾਚਾ ਜੀ, ਮੇਰੇ ਪਿਤਾ ਜੀ ਸਕੇ ਚਾਚਾ ਜੀ ਲੜਕੇ, ਤੇ ਸਰਦਾਰ ਦਲਜੀਤ ਸਿੰਘ ਹੰਸਰਾ ਵਕੀਲ ਲੁਧਿਆਣੇ ਤੋਂ ਸੀ, ਤੇ ਉਹ he was acting on behalf of Baba Kundan Singh Ji, ਉਹਨਾਂ ਦੀ ਕਰਦੇ ਸੀ। ਤੇ ਇੱਕ ਦਿਨ ਜਦੋਂ ਫੈਸਲਾ ਹੋਣਾ ਸੀ, ਅਸੀਂ ਕਾਲਜ ਪੜ੍ਹਦੇ ਸੀ। ਫਿਰ ਅਸੀਂ ਵੀ ਉਹਨਾਂ ਨੇ ਕਿਹਾ ਚਾਚਾ ਜੀ ਵੀ ਅੱਜ ਅਸੀਂ ਵੀ ਜਾਣਾ ਚਾਹੁੰਦੇ ਹਾਂ ਅੰਦਰ। ਉਹ ਕਹਿੰਦੇ ਆ ਜਾਓ। ਉੱਥੇ ਅਸੀਂ ਅੰਦਰ, ਮੈਂ ਦਾਸ ਨੇ ਆਪ ਦੇਖਿਆ ਜੀ, ਉੱਥੇ ਵੀ ਤਹਿਸੀਲਦਾਰ ਸੀ, ਮੁੰਡਾ ਸੀ, ਸਿੱਖ ਮੁੰਡਾ ਸੀਗਾ, ਵੀ ਦਸਤਾਰ ਸਜਾਈ ਸੀ। ਉਹਨੇ ਵੀ ਕਹਿੰਦੇ ਰਜਿਸਟਰੀ ਮੰਗਵਾ ਨਾਨਕਸਰ, ਰਜਿਸਟਰੀ ਮੰਗਾਈ ਨਾਨਕਸਰ ਕਿਹਦਾ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਤੇ ਸੇਵਾਦਾਰ Dhan Dhan Baba Isher Singh Ji। ਉਹ ਕਹਿੰਦੇ ਕੋਈ ਬਾਬਾ ਜੀ ਦੇ ਸਾਈਨ ਨਹੀਂ ਸੀ ਕੀਤੇ ਹੋਏ ਉੱਥੇ, ਬਸ ਸਿਰਫ ਬਾਬਾ ਜੀ ਨੇ ਸਤਿਨਾਮ ਵਾਹਿਗੁਰੂ ਤੇ ਬਾਬਾ ਜੀ ਨੇ ਲਿਖ ਕੇ ਥੱਲੇ ਪਹਿਲੀ ਪੌੜੀ ਤੇ ਮੂਲ ਮੰਤਰ ਦਾ ਵੀ ਜਾਪ ਲਿਖਿਆ ਹੋਇਆ ਸੀ ਉੱਥੇ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਇਹ ਸੀ ਲਿਖਿਆ, ਬਾਬਾ ਜੀ ਕੋਈ ਸਾਈਨ ਨਹੀਂ ਸੀ ਉੱਥੇ ਹੋਏ। ਦਾਸ ਨੇ ਆਪ ਦੇ ਦਰਸ਼ਨ ਕੀਤੇ ਜੀ ਇਹ ਤੇ ਦੇਖਿਆ। ਇਹ ਸੀ ਬਾਬਾ ਜੀ ਜਿਹਨੇ ਜੁੜਿਆ ਵੀ ਗੁਰੂ ਨਾਲ ਜੁੜਿਆ, ਬਾਬਾ ਜੀ ਆਪ ਨਾਲ ਕਿਸੇ ਜੁੜਿਆ। ਇਹੀ ਬੇਨਤੀ ਹੈ ਜੀ, ਜੇ ਕਿਸੇ ਨੂੰ ਸ਼ੰਕਾ ਉਹਨਾਂ ਪਰਿਵਾਰ ਨੂੰ ਕਾਲ ਕਰੋ, ਉਹਨਾਂ ਨੂੰ ਪੁੱਛੋ, ਸਭ ਦੱਸ ਦੇਣਗੇ। ਇਹ ਕੋਈ ਜੇ ਕਿਸੇ ਨੂੰ ਸ਼ੰਕਾ ਹੋਵੇ ਤਾਂ ਉਹਨਾਂ ਕਰ ਸਕਦੇ ਹੋ। ਤੇ ਹੋਰ ਵੀ ਜੇ ਇੱਕ ਦਾਸ ਨੇ ਬੇਨਤੀ ਕਰਨੀ ਸੀ, ਜੇ ਕਿਸੇ ਸੰਗੀ ਕੋਲ ਲਾਲਾ ਧਨਪਤ ਰਾਏ ਜੀ ਦੀ ਫੋਟੋ ਹੋਵੇ, ਉਹ ਦਾਸ ਨੂੰ ਚਾਹੀਦੀ ਹੈ ਜੀ। ਸਾਖੀ ਉਹਨਾਂ ਦੀ ਬਹੁਤ ਸੋਹਣੀ ਆ ਰਹੀ ਆ, ਸਾਨੂੰ ਫੋਟੋ ਨਹੀਂ ਮਿਲੀ ਕਿਤੇ। ਕਿਰਪਾ ਕਰਕੇ ਵੀ ਲਾਲਾ ਧਨਪਤ ਰਾਏ ਦੀ ਫੋਟੋ ਵੀ ਮਿਲ ਜੇ ਤਾਂ ਵੀ ਉਹ ਬਹੁਤ ਹੀ ਕਿਰਪਾ ਕਰਨੀ। ਤੇ ਵੀ ਉਹ ਦਾਸ ਈਮੇਲ ਤੇ ਭੇਜ ਦੇਣੇ ਜੀ। ਦਾਸ ਈਮੇਲ ਐਡਰੈਸ ਹੈ gurpalhansra@yahoo.com, gurpalhansra@yahoo.com। ਇਹ ਬੇਨਤੀ ਹੈ, ਭੁੱਲ ਚੁੱਕ ਦੀ ਮਾਫੀ ਦਿਓ। ਅੰਤ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।